ਭਤੀਜੇ ਉਤਰ ਦਿਜੇ ਕੀ ਆ ਵਿਚਾਰ ਮੈਂ ਸਹਿਮਤ ਆ ਵੇਖੋ ਤੇ ਐਲਓਪੀ ਸਾਹਿਬ ਦਾ ਭਤੀਜੇ ਦਾ ਨੋਟ ਕੱਟ ਕੇ ਮੇਰਾ ਲਾਤਾ ਤੇ ਮੈਂ ਇੱਕ ਗੱਲ ਕਹਿਣੀ ਚਾਹਨਾ ਕਿ ਆਪਾਂ ਸਾਰੇ ਨੇ ਆਂਕੜੇ ਦਿੱਤੇ ਟਾਈਮ ਰੂਲਿੰਗ ਪਾਰਟੀ ਨੂੰ ਵੱਧ ਮਿਲਣਾ ਕਿ ਉਹ ਤੁਹਾਡੇ ਮੈਂਬਰ ਵਧਦੇ ਆ ਤੇ ਇਹ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਸਾਡੇ ਆਲੇ ਨੂੰ ਕਿ ਭਾਈ ਇਹ ਤਾਰੀਫ ਕਰ ਰਹੇ ਤੁਹਾਡੀ ਮੁੱਖ ਮੰਤਰੀ ਦੀ ਸਰਕਾਰ ਦੀ ਤਾਰੀਫ ਕਰਨੀ ਹੁੰਦੀ ਆ ਲੇਕਿਨ ਲੋਗ ਹੜਾਂ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਮਾਰੇ ਗਏ ਨੁਕਸਾਨ ਹੋਇਆ ਲੇਕਿਨ ਮੈਂ ਇੱਕ ਗੱਲ ਕਹਿਣਾ ਕਿ ਗੋਹਿਲ ਸਾਹਿਬ ਦੇਖੋ ਬਾਜਵਾ ਸਾਹਿਬ ਨੇ ਕੀ ਕਿਹਾ ਕੀ ਨਹੀਂ ਕੀਤਾ ਕੋਈ ਬੁਰਾ ਮੰਨਣ ਦੀ ਲੋੜ ਨਹੀਂ ਲੇਕਿਨ ਇਹ ਤਾਂ ਬਤਾ ਕਾਫਲਾ ਲੂਟਾ ਕਿਉਂ ਇਹ ਤਾਂ ਦੱਸੋ ਕਿ ਹੜ ਆਏ ਕਿਵੇਂ 15 ਦਿਨ ਪਹਿਲਾਂ ਰੋਲਾ ਪਾਇਆ ਪੋਲਿਟੀਕਲ ਬੰਦਿਆ ਨੇ ਅਖਬਾਰਾਂ ਚ ਛਪੀਆਂ ਕਿ 15 ਦਿਨ ਬਾਅਦ ਜਿਸ ਹਿਸਾਬ ਨਾਲ ਤੁਸੀਂ ਪਾਣੀ ਦਾ ਰੋਕ ਰਹੇ ਹੋ ਡੈਮਾਂ ਨੂੰ ਭਰ ਰਹੇ ਹੋ ਇੱਕ ਦਿਨ ਛੱਡਨੇ ਪੈਣੇ ਉਹ ਡੈਮ ਕਾਦੇ ਲਈ ਹੁੰਦੇ ਆ ਡੈਮ ਬਣੇ ਕਾਦੇ ਲਈ ਡੈਮ ਬਣੇ ਕਿ ਲੋਕਾਂ ਨੂੰ ਹੜਾਂ ਦਾ ਨੁਕਸਾਨ ਨਾ ਹੋਵੇ ਉਹਦੇ ਬਾਈ ਪ੍ਰੋਡਕਟ ਕੀ ਸੀ ਪਤਾ ਬਾਈ ਪ੍ਰੋਡਕਟ ਨੰਬਰ 1 ਇਸ ਇਰੀਗੇਸ਼ਨ ਦੂਜਾ ਇਸ ਪ੍ਰੋਡਕਸ਼ਨ ਆਫ ਪਾਵਰ ਲੇਕਿਨ ਚਾਹੇ ਤੁਹਾਡੀ ਬੇਬਸੀ ਸੀ ਪੀਪੀਐਮਪੀ ਦੇ ਅਗੇ ਚਾਹੇ ਤੁਹਾਡੇ ਮਹਿਕਮੇ ਨੇ ਕੇਸ ਪ੍ਰੀ ਨਹੀਂ ਕੀਤਾ ਲੇਕਿਨ ਇਹ ਤਾਂ ਗਲਤ ਕਰ ਨਹੀਂ ਪਾਉਗੀ ਠੀਕ ਹੈ ਜਿਹੜਾ ਰਾਜਾ ਹੁੰਦਾ 92 95 ਸੀਟਾ ਨੇ ਮੁੱਖ ਮੰਤਰੀ ਨੇ ਇਹਨਾਂ ਦਾ ਫੈਸਲਾ ਸਾਨੂੰ ਪਰਵਾਹ ਨਹੀਂ ਆ ਪੰਜਾਬ ਨੂੰ ਪਰਵਾਹ ਨਹੀਂ ਜੋ ਕਹਿਣਗੇ ਹੋਊਗਾ ਵਟ ਐਟ ਦੀ ਸੇਮ ਟਾਈਮ ਦੇਖੋ ਮੁਜਰਮ ਵੀ ਤੁਸੀਂ ਤੇ ਦਰੋਗਾ ਵੀ ਵਿੱਚ ਤੁਸੀਂ ਤੇ ਜੱਜ ਵੀ ਤੁਸੀਂ ਫੈਸਲਾ ਵੀ ਦੇਤਾ ਵੀ ਕ੍ਰਿਸ਼ਨ ਕੁਮਾਰ ਵੀ ਬਰੀ ਠੀਕ ਕੀਤਾ ਕੰਮ ਤੇ ਕੋਈ ਸਾਡਾ ਵੀ ਕਸੂਰ ਨਹੀਂ ਫਿਰ ਕਸੂਰ ਸਾਡਾ ਆ ਮਰਨ ਆਲੇ ਆਂਦਾ ਉਹਰੇ ਵੀ ਅਪਰੀਸ਼ੀਏਟ ਕੀਤਾ ਕਿ ਡੀਸੀ ਨੇ ਬੜਾ ਕੰਮ ਕੀਤਾ ਬੋਤਲਾਂ ਵੰਡੀਆਂ ਪਾਣੀ ਦੀਆਂ ਇਸ ਤਿਸ ਦੀ ਜੌਬ ਆਫ ਦੀ ਪੀਸੀ ਉਹਦੇ ਥੱਲੇ ਕਿੰਨੇ ਬੰਦੇ ਇੱਕ ਜ਼ਿਲ੍ਹੇ ਚ ਹੁੰਦੇ ਅਮਰਸਰ ਵਾਲੇ ਚ if man does not work this system works system has collapsed we are appreciating them aur mukhyamantri saab main ek khurkat karna chahunga ki ek badkismati sade vele bhi si kehno nas karo ji saab thade nu thade through main cm saab nu dasna chahuna ajj kal kapurthale main gaya te utthe thaindar godai hunde rakhe sadiyan board laga odi photo eh eh system khatam kariye ਜਿਹੜਾ ਐਡਮਿਨਿਸਟ੍ਰੇਸ਼ਨ ਹੈ ਐਡਮਿਨਿਸਟ੍ਰੇਸ਼ਨ ਕਰੇ ਪੋਲੀਟੀਕਲ ਬੰਦੇ ਪੋਲੀਟੀਕਲ ਗੱਲ ਕਰਨ ਤੇ ਜਨਤਾ ਦੀ ਗੱਲ ਅਸੀਂ ਰੱਖੀਏ ਜਿਹੜੀ ਗਲਤ ਗੱਲ ਹੈ ਉਹਨੂੰ ਦਰਕਾਰ ਦਿਓ ਜਿਹੜੀ ਚੰਗੀ ਹੈ ਉਹਨੂੰ ਮੰਨ ਲਓ ਫਿਰ ਸੌਦਾ ਤਾਂ ਇਹ ਹੀ ਹੈ ਨਾ ਜੀ ਡੈਮ ਬਣੇ ਫਟਾ ਨੂੰ ਰੋਕਣ ਲਈ ਤੇ ਕਦੋਂ ਰੋਕਣੇ ਸੀ ਅਦੋਂ ਡੈਮ ਦੇ ਫੱਟੇ ਸਾਨੂੰ ਪੂਰਾ ਪਹਿਲਾਂ ਤਾਂ ਡੈਮ ਨਹੀਂ ਭਰਨਾ ਚਾਹੀਦਾ ਆਈਐਮਡੀ ਨੂੰ ਸਾਡੇ ਬੰਦਿਆਂ ਨੇ ਵੀ ਕ੍ਰਿਟਿਸਾਈਜ਼ ਕੀਤਾ ਵਾਈ ਡੂ ਵੀ ਰਿਲਾਇ ON ਵਨ ਏਜੰਸੀ देयर आर ਇੰਟਰਨੈਸ਼ਨਲ ਏਜੰਸੀਜ਼ ਉਹਨਾਂ ਨੂੰ ਕਿਉਂ ਨਹੀਂ ਤੁਸੀਂ ਕੰਸਲਟ ਕਰਦੇ ਉਹਨਾਂ ਨੂੰ ਵਿੱਚ ਕਿਉਂ ਨਹੀਂ ਲੈਂਦੇ ਜੇ ਡਿਫਰੈਂਸ ਆ ਤੇ ਸਾਰਾ ਆਪਣਾ ਕਰੈਕਸ਼ਨ ਕਰੀਏ ਉੱਤੇ ਚਰਚਾ ਕਰੀਏ ਤੁਹਾਡੀ ਕਮੇਟੀ ਦੀ ਤਾਂ ਮੀਟਿੰਗ ਹੀ ਨਹੀਂ ਹੋਈ ਜਿਹੜੀ ਆ ਵੈਦਰ ਡਿਪਾਰਟਮੈਂਟ ਦੀ ਹ ਨਹੀਂ ਹੋਈ ਸਭ ਨਹੀਂ ਹੋ ਪੁੱਛ ਲਿਓ ਵਿੱਚ ਨਹੀਂ ਨਹੀਂ ਬਾਜਵਾ ਸਾਹਿਬ ਤੁਸੀਂ ਮੈਨੂੰ ਫਸਾ ਦੇਣਾ ਹੋੜੋ ਸੁਣ ਰਹੇ ਫਿਰ ਪੈ ਜਾਣਾ ਮਨਾਂ ਨੂੰ ਮੈਨੂੰ ਸਾਰਿਆਂ ਨੂੰ ਅੱਛਾ ਗੱਲ ਹੈ ਗੱਲ ਆ ਗੱਲਾਂ ਆਪਾਂ ਕਰੀਏ ਕਿ ਹੋਣਾ ਕੀ ਚਾਹੇ ਦੇਖੋ 5-10 ਮਿੰਟ ਮੈਨੂੰ ਦੇ ਦਿਓ ਕੋਈ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗੱਲ ਨਹੀਂ ਕਰੂੰ ਮੈਂ ਤਾਂ ਤੁਹਾਡੀ ਪਾਰਟੀ ਦੇ ਲੈਣੇ ਆ ਜੀ ਉਹ ਵੀ ਦੇਖ ਲਓ ਮੈਂ ਤੁਹਾਡੇ ਵੀ ਲੈਣੇ ਸੀ ਚੱਲਿਆ ਗੱਲੇ ਹੜ ਆ ਗਏ ਮੰਨ ਲਿਆੜ ਆ ਗਏ ਹੜ ਆਉਣ ਤੇ ਸਾਡੀ ਸਰਕਾਰ ਨੇ ਤੇ ਮੰਤਰੀ ਜੀ ਨੇ ਤੇ ਕ੍ਰਿਸ਼ਨ ਕੁਮਾਰ ਨੇ ਕੀਤਾ ਕੀ ਕਿ ਤੁਸੀਂ ਸੁਜੈਸਟ ਕੀਤਾ ਕਿ ਤੁਸੀਂ ਤਾਂ ਕਿਰਪਾ ਕਰੋ ਉਹ ਪਿੱਛੇ ਵਾਲੇ ਨੂੰ ਕਹਿ ਰਹੇ ਗੱਲ ਆ ਕਿ ਉਸੇ ਵੇਲੇ ਚੰਗੇ ਮਾਹਰ ਜਿਹੜੇ ਸਾਡੇ ਪੰਜਾਬ ਤੇ ਆ ਜਦੋਂ ਹੜ੍ਹ ਆਏ ਸੀ ਪੰਜਾਬ ਡੁੱਬ ਰਿਆ ਸੀ ਸਾਨੂੰ ਚਾਹੀਦਾ ਸੀ ਮੈਂ ਪਿਆਰ ਵੀ ਦਿੱਤਾ ਕਿ ਭਾਈ ਇੱਕ ਕਮੇਟੀ ਦਾ ਗਠਨ ਕਰੋ ਜਿਹੜੀ ਅਸੈਸ ਕਰੇਗੀ ਲਾਸ ਕਿੱਥੇ-ਕਿੱਥੇ ਹੋ ਰਿਹਾ ਉਹਨਾਂ ਨੂੰ ਹੈਲੀਕਾਪਟਰ ਦਿਓ ਉਹਨਾਂ ਨੂੰ ਜੋ ਵੀ ਸਾਧਨ ਜਟਾਉਣੇ ਜਟਾਓ ਸਪੋਰਟ ਕਰੋ ਉਹ 10 ਦਿਨਾਂ ਦੇ 15 ਦਿਨਾਂ ਦੇ ਚ ਰਿਪੋਰਟ ਕਰਨ ਕਿ ਫਲੱਡ ਕਿਵੇਂ ਆਇਆ ਕਿਵੇਂ ਨਹੀਂ ਆਇਆ ਬੱਸ ਦੇਖ ਲਾਂਗੇ ਨੁਕਸਾਨ ਕਿੱਥੇ-ਕਿੱਥੇ ਪਈ ਆਪਾਂ ਖਾਲੀ ਇੱਥੇ ਨਹੀਂ ਸੈਟਲਾਈਟ ਮੈਪਿੰਗ ਕਰਕੇ ਦੇਖੀਏ ਹੋਰ بڑے ਸਾਧਨ ਨੇ ਅੱਜ ਕੱਲ ਇਹਨਾਂ ਨਾਲ ਅਸੈਸ ਕਰੀਏ ਕਿ ਪੰਜਾਬ ਦਾ ਨੁਕਸਾਨ ਕਿੱਥੇ ਕਿੱਥੇ ਕਿਵੇਂ ਕਿਵੇਂ ਕਿੰਨੇ ਕਿੰਨੇ ਫੁੱਟ ਕਿੰਨੇ ਫੁੱਟ ਕੀ ਸਾਰਾ ਕੁਝ ਹੋ ਗਿਆ ਹਾਲੇ ਵੀ ਦੇਰ ਨਹੀਂ ਉਹ ਕਮੇਟੀ ਬਣਾਓ ਐਂਡ ਲੈਟ ਅਸ ਹਾਇਰ ਇੰਟਰਨੈਸ਼ਨਲ ਅਗਰ ਨੈਸ਼ਨਲੀ ਸਾਡੇ ਕੋ ਕੋਈ ਕੰਸਲਟੈਂਟ ਨਹੀਂ ਜਿਹੜਾ ਸਾਡੇ ਆਉਣ ਵਾਲੇ ਸਮੇਂ ਚ ਫਲੱਡ ਪ੍ਰੋਟੈਕਸ਼ਨ ਦੀ ਗੱਲ ਕਰ ਸਕੇ ਤਾਂ ਇੰਟਰਨੈਸ਼ਨਲ ਲਓੜ ਹੈ ਜ ਔਰ ਇਹਦਾ ਖਰਚਾ ਪੰਜਾਬ ਕੱਲਾ ਕਿਉਂ ਕਰੇ ਵਾਟ ਇਜ਼ ਦੀ ਵਾਟਰ ਰਿਸੋਰਸ ਮਿਨਿਸਟਰੀ ਆਫ ਇੰਡੀਆ ਦੇਰਫੋਰ ਹਰਿਆਣੇ ਨੂੰ ਦੇਵੇ ਸਾਨੂੰ ਘਟ ਲਾਵੇ ਕਿਸੇ ਨੂੰ ਦੇਵੇ ਬਲਕਿ ਉਹਨਾਂ ਨੂੰ ਖੁਦ ਕਰਨਾ ਚਾਹੀਦਾ ਇਟ ਇਜ਼ ਇਨ ਦੀ ਇੰਟਰਸਟ ਆਫ ਦੀ ਨੇਸ਼ਨ ਹੁਣ ਗੱਲ ਹੈ ਕਿ ਵੀ ਪਾਕਿਸਤਾਨ ਅਸੀਂ ਪਹਿਲਾਂ ਦੁਆਬਾ ਡੋਬਿਆ ਇੰਤਜ਼ਾਰ ਕੀਤਾ ਕਿ ਹੋਰ ਹੜਾ ਲੈਣ ਦਿਓ ਫੇਰ ਅਸੀਂ ਫਿਰੋਜ਼ਪੁਰ ਤੇ ਫੇਰ ਅਜੇ ਬਾਅਦ ਪਾਕਿਸਤਾਨ ਡੋਬਣਾ ਗੱਲ ਇਹ ਨਹੀਂ ਜਦੋਂ ਇਹ ਇਹਦੇ ਤੇ ਸੈਸ਼ਨ ਤੇ ਸੱਦਿਆ ਗਿਆ ਲekin 2 ਘੰਟੇ ਦਾ ਸਮਾਂ ਮੈਨੂੰ ਕੱਲੇ ਨੂੰ ਸ਼ਹੀਦ ਅਜਤ ਸਿੰਘ ਦਿੰਦੇ ਹੋਂ ਤਾਂ ਆਪਾਂ ਕਰ ਲਾਂਗੇ ਕਿਤੇ ਇਹ ਵੀ ਨਹੀਂ ਸਰ ਜੇ ਅੱਜ ਨਹੀਂ ਕਰਨਾ ਦੁਬੇ ਤੇ ਨਹੀਂ ਕਰਨਾ ਤਾਂ ਫਿਰ ਇਹ ਤਾਂ ਪੁੱਲਿਆ ਨਾ ਅਸੀਂ 19 ਦਾ ਹੜ ਪੁੱਲ ਗਏ ਆਪਾਂ ਵੱਖਰੀ ਮੀਟਿੰਗ ਰੱਖੀ ਸਰ ਅਸੀਂ 19 ਦਾ ਹੜ ਪੁੱਲ ਗਏ ਉਹ ਤੋਂ ਕੀ ਸਿੱਖਿਆ ਲਈ ਜੀ ਜੀ ਅਸੀਂ 23 ਦਾ ਹੜ ਪੁੱਲ ਗਏ ਜਿੱਦੇ ਵਿੱਚ ਸਰਕਾਰ ਤੁਹਾਡੀ ਨਹੀਂ ਸੀ ਥੈਂਕ ਯੂ ਇੱਕ ਮਿੰਟ ਜੀ 25 ਦਾ ਪੁੱਲ ਗਏ 25 ਦਾ ਪੁੱਲ ਜਾਣਾ ਹੁਣ ਥੋੜੇ ਜਿਹਾ ਮਨਪ੍ਰੀਤ ਸਿੰਘ ਵਾਲੀ ਹੋ ਗਈ ਜੀ ਗੱਲ ਹੋ ਗਈ ਮਨਪ੍ਰੀਤ ਜੀ ਮਨਪ੍ਰੀਤ ਜੀ ਅ ਲੈਕ ਰਾਣਾ ਜੀ ਦੇਖੋ ਜੀ ਹੜ ਆ ਗਿਆ ਨੁਕਸਾਨ ਹੋ ਗਿਆ ਦੋ ਤਿੰਨ ਮਹੀਨੇ ਨੂੰ ਗੱਲ ਪੁਰਾਣੀ ਹੈ ਜਣੀ ਠੀਕ ਹੈ ਨਾ ਜੀ ਲੇਕਿਨ ਆਪਾਂ ਇਹਦਾ ਪਰਮਨੈਂਟ ਹੱਲਤੀ ਗੱਲ ਕਰੀਏ ਯਾਰ ਉਹ ਡੈਮਾਂ ਤੋਂ ਪਾਣੀ ਆਉਂਦਾ ਉਥੇ ਚੈਨਲ ਜੁਣੀਆ ਕੋਈ ਇਰੀਗੇਸ਼ਨ ਦੀ ਤੇ ਕੋਈ ਪਾਵਰ ਦੇ ਟਰਬਾਈਨ ਨੂੰ ਆ ਰਹੀ ਆ ਕੀ ਅਸੀਂ ਕੋਈ ਇਦਾਂ ਦੀ ਗੱਲ ਨਹੀਂ ਕਰ ਸਕਦੇ ਕਿ ਇਹਨਾਂ ਨੂੰ ਉਥੇ ਡੈਮ ਦੇ ਵਿੱਚ ਮੈਂ ਕਹਾਂ ਜੀ ਇਨੀ ਫੋਰਸ ਨਾਲ ਅਸੀਂ ਰੀਚਾਰਜਿੰਗ ਫੋਰਸ ਨਾਲ ਵੀ ਹੁੰਦੀ ਹੈ ਧਰਤੀ ਦੀ ਪਾਵਰ ਲੱਗਦੀ ਆ ਉਥੇ ਡੈਮ ਦੀ ਜੜਚ ਤਾਂ ਨਹੀਂ ਅਸੀਂ ਕਰ ਸਕਦੇ ਬਟ ਮੈਨੂੰ ਪੂਰਾ ਯਕੀਨ ਆ ਮੈਨੂੰ ਪੂਰਾ ਯਕੀਨ ਆ ਕਿ ਇੰਟਰਨੈਸ਼ਨਲੀ ਇਸ ਗੱਲ ਦਾ ਹੱਲ ਲੱਭ ਸਕਦਾ ਕਿ ਉਸ ਫੋਰ ਨੂੰ ਯੂਜ਼ ਕਰਕੇ 10 ਕਿਲੋਮੀਟਰ ਤੇ 5ਾਂ ਤੇ 15 ਤੇ ਜਿੱਥੇ ਡੈਮ ਵੀ ਬਚ ਜਵੇ ਤੇ ਰੀਚਾਰਜਿੰਗ ਵੀ ਹੋਵੇ ਤੇ ਜਨਾਬ ਤੁਸੀਂ ਸੀਐਮ ਸਾਹਿਬਾ ਦੇਖ ਰਹੇ ਮੈਂ ਤੁਹਾਨੂੰ ਐਡਰੈਸ ਕਰ ਰਿਹਾ ਸਰ ਵੇ ਤੁਹਾਡੇ ਨਾਲ ਵੇਖਿਆ ਜੀ ਠੀਕ ਹੈ ਤੁਹਾਨੂੰ ਤੁਹਾਨੂੰ ਇੱਕ ਆਖੋਦ ਰੱਖੇ ਅੱਛਾ ਸਰ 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 ਗੱਲ ਇਹ ਆ ਕਿ ਕੰਮ ਤਾਂ ਬੜੇ ਕਰਨ ਵਾਲੇ ਆ ਔਰ ਸਮੱਸਿਆ ਵੀ ਬੜੀਆਂ ਤੇ ਹੱਲ ਵੀ ਬੜੇ ਸੌਖੇ ਆ ਅੱਜ ਪੰਜਾਬ ਮੰਤਰੀ ਜੀ ਨੇ ਖੁਦ ਮੰਨਿਆ ਕਿ 76% ਪਾਣੀ ਯੂਟਿਲਾਈਜ਼ ਕਰੇਗਾ ਉਹਨਾਂ ਦੇ ਸਮੇਂ ਚ ਠੀਕ ਹੈ ਨਾ ਜੀ ਤੇ 24 ਤੇ ਫਿਰ ਵੀ ਨਹੀਂ ਕੀਤਾ ਉਹਦਾ ਕੀ ਹੱਲ ਹੈ ਉਹਦਾ ਕਿਵੇਂ ਕਰੋਗੇ ਨਹੀਂ ਰੁਪਈਆ ਇੱਕ ਮੰਤਰੀ ਜੀ ਦੇਖੋ ਤੁਸੀਂ ਤਾਂ ਮਹਿਕਮੇ ਦੇ ਮਾਲਕ ਹੋ ਤੁਸੀਂ ਸਿਰਫ ਸੁਣਨਾ ਬੋਲਣਾ ਸੀ ਆ ਚੰਗੀ ਗੱਲ ਕਰਾਂਗੇ ਲੜ ਬੰਨ ਲਿਓ ਨਹੀਂ ਇੱਥੇ ਡਸਟਬਿਨ ਚ ਪਾ ਦਿਓ ਤੁਸੀਂ ਤਾਂ ਵੈਸੇ ਵਕੀਲ ਚੰਗੇ ਹੋ ਲੇਕਿਨ ਚਲੋ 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 ਉਧਰ ਵੀ ਕਰ ਦੇਣਾ ਤੁਸੀਂ ਵੀ ਕਰ ਦੇਣਾ ਸਪੀਕਰ ਸਾਹਿਬ ਕੋਈ ਵੀ ਮਾਨਯੋਗ ਮੈਂਬਰ ਸਪੀਕਰ ਨੂੰ ਇਹ ਨਹੀਂ ਦੱਸੇਗਾ ਕਿ ਕਿਹਨੂੰ ਕੀ ਕਰਨਾ ਹੈ ਪਲੀਜ਼ ਸਪੀਕਰ ਸਾਹਿਬ ਤੁਸੀਂ ਆਪਣਾ ਕੰਮ ਕਰੋ ਸਪੀਕਰ ਸਾਹਿਬ ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਜੀ ਕਿ 76% ਪਾਣੀ ਯੂਟਿਲਾਈਜ਼ ਕਰ ਰਿਹਾ ਕਿਤਾਬਾਂ 'ਚ ਹੋਏਗਾ ਲੇਕਿਨ ਹਾਊ ਡੂ ਵੀ ਯੂਟਿਲਾਈਜ਼ ਇਟ 100% ਉੱਤੇ ਦਿਮਾਗ ਲਾਓ ਸਿਰ ਚੰਮੈਦਨਾ ਕਰੋ ਤੁਸੀਂ ਦੇਖੋ ਜਦੋਂ ਅਸੀਂ ਕਣਕ ਬੀਜ ਲੀਤੀ ਤੇ ਦੋਨ ਤਿੰਨਾਂ ਪਾਣੀਆਂ ਚ ਕਣਕ ਪੱਕ ਜਾਂਦੀ ਹੈ ਤਾਂ ਜੂਨ ਜੂਨ ਤੇ ਜੂਨ ਤਾਈਂ ਪਾਣੀ ਦੀ ਲੋੜ ਨਹੀਂ ਕਿਉਂ ਲੋੜ ਨਹੀਂ ਕਿਉਂਕਿ ਅਸੀਂ ਜਿਹੜੀ ਕਾਟਰ ਨੇ ਉਹ ਪੱਟੀ ਦਿੱਤੀ ਖਤਮ ਕਰ ਦਿੱਤੀ ਉਹਦੇ ਨਾਲ ਸਾਡੀ ਤਵੱਜਹ ਨਹੀਂ ਐਗਰੀਕਲਚਰ ਮਿਨਿਸਟਰ ਸਾਹਿਬ ਬੈਠੇ ਉਹਨੂੰ ਕੋ ਤਵੱਜਹ ਕਰਨ ਤੇ ਇਹਦਾ ਆਲਟਰਨੇਟਿਵ ਕੀ ਆ ਤੁਸੀਂ ਕਹੋਗੇ ਮੱਕੀ ਰਾਣੇ ਨੇ ਬਿਜਾਉਣੀ ਆ ਰਾਣਾ ਫੇਰ ਕਹਿੰਦਾ ਇਹ ਜ਼ਿਮੀਂਦਾਰ ਦੀ ਆਮਦਨ ਵਧਾਉਣੀ ਆ ਤਾਂ ਕਣਕ ਦੀ ਜਗ੍ਹਾ ਮੱਕੀ ਬਿਜਾਓ ਔਰ ਜਿਹੜਾ ਨਹਿਰੀ ਪੜੀ ਆ ਹੁਣ ਤੁਹਾਡੇ ਥਰੂ ਕਹਿਣ ਲਗਾ ਮੰਤਰੀ ਜੀ ਰਵੀਰ ਮੈਂ ਉਹਦੇ ਥਰੂ ਜੀ ਜੀ ਇਸ ਗੱਲ ਤੇ ਗੌਰ ਕਰਿਓ ਥੈਂਕ ਯੂ ਬੇਨਤੀ ਆ ਚੰਗੀ ਲੱਗੇ ਮੰਨ ਲਓ ਥੈਂਕ ਯੂ ਨਹੀਂ ਤਾਂ ਸਿੱਧਾ ਤੂੰ ਸਮਝ ਭਾਏ ਅੱਛਾ ਮੈਂ ਸੀਐਮ ਸਾਹਿਬ ਇੱਕ ਗੱਲ ਕਰਨੀ ਚਾਹੁੰਦਾ ਦੇਖੋ ਪੰਜਾਬ ਜਿਹੜਾ ਨਾ ਸੀਐਮ ਸਾਹਿਬ ਬੜੇ ਤੁਹਾਡੇ ਤੇ ਮਿਹਰਬਾਨਾ ਮਿਲ ਕੇ ਕਰ ਲਿਓ ਹੁਣ ਦੂਜਾ ਵੀ ਬੋਲ ਲਿਆ ਦੀ ਆਪਾਂ ਕੁਝ ਗੱਲਾਂ ਪਬਲਿਕਲੀ ਕਰਨੀਆਂ ਵਾਲੀਆਂ ਹੁੰਦੀਆਂ ਮੈਂ ਕਦੇ ਕਦੇ ਸੀਐਮ ਸਾਹਿਬ ਨੂੰ ਇਨ ਪਰਸਨ ਤਲਾਕ ਕਿ ਨਹੀਂ ਮਿਲਿਆ ਤੇ ਮੇਰੇ ਕੋਲ ਸੀਐਮ ਸਾਰੇ ਦੇ ਆ ਜੀ ਉਹ ਇੰਦਰ ਇੰਦਰ ਦਾਸੀਆਂ ਫੇ ਮੇਰਾ ਨਹੀਂ ਮੇਰਾ ਮੇਰਾ ਵੀ ਸੀਐਮ ਹੈ ਹਲੋ ਮੇਰਾ ਇੰਦਰ ਹੈ ਅੱਛਾ ਗਿਆਨ ਜੀ ਕੀ ਸੀਐਮ ਸਾਹਿਬ ਲੋਕ ਦੁੱਖਛੇ ਨੇ ਉਹਨੇ ਦੇਖੋ ਭੁੱਲਣਾ ਨਹੀਂ ਆ ਆਪਾਂ ਵਿੰਡੋ ਡਰੈਸਿੰਗ ਕੁ ਮਾਰੀ ਨਹੀਂ ਕੀਤੀ ਬਹੁਤ ਅੱਛੀ ਕੀਤੀ ਬਹੁਤ